ਭਾਈ ਕੌਲੋਕਿਆਂ ਦੀ ਟੀਮ ਆ ਗਈ ਇਧਰਲੀ ਸਾਈਡ।
ਬਾਈ ਵਾਲਾ ਪੱਕਾ ਹੈ।
ਬਾਕੀ ਲਾਈਨ ਤੋਂ ਬਾਹਰ ਪਲੀਜ਼, ਲਾਈਨ ਤੋਂ ਬਾਹਰ।
ਸਟੈਪ
ਇੱਕ ਰਾਜ ਕਿੱਦਾਂ ਪਾਰਾ ਮਾਰਾ ਖਿੱਚਿਆ ਜਾਏ ਲਾ ਲਓ ਲੋਕ ਜਾਮ ਲਾ ਲਓ ਜਾਮ ਇੱਥੇ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਲੜ ਕਰੇ ਨਾ, ਲੜ ਕਰੇ ਨਾ।
ਇਹਨਾਂ ਦਾ ਪੈਰ ਖੜੇ ਹੋਏ ਨੇ।
ਓਏ ਰੱਸਾ ਖਿੱਚਣਾ ਲਾ ਕੇ ਪੱਟਾ ਦਾ ਜੋੜ ਮੁੰਡਿਆ।
ਮਾੜਾ ਜਿਹਾ ਲਾਈਨ ਤੇ ਖੜ ਕੇ ਕਰ, ਲਾਈਨ ਤੇ ਖੜ ਕੇ ਕਰ।
ਜਸਵਿੰਦਰ ਸਿੰਘ ਜੀ, ਰਾਮਪੁਰਾ ਕਲੱਬ ਦੇ ਪ੍ਰਧਾਨ,
ਮਾੜਾ ਗਾਂਹ ਨੂੰ ਜਾ।
ਖੁਦ ਆਪ ਤਸ਼ਰੀਫ ਲਿਆਏ ਨੇ, ਕਿਉਂਕਿ ਖੇਡਾਂ ਬਿਨਾਂ ਰਿਹਾ ਨਹੀਂ ਜਾਂਦਾ। ਜਦੋਂ ਰੱਸਾ ਖਿੱਚਿਆ ਜਾਵੇ, ਸਕੋਰ ਬਰਾਬਰ ਲੱਗਦਾ ਹੈ।
Rope to centre. Step pull.
ਇਹ ਹੌਸਲਾ ਨਹੀਂ
ਜੈ ਸ਼੍ਰੀ ਰਾਮ।
Zero zero zero.
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਬਠਿੰਡੇ ਵਿਰਾਸਤ ਮੇਲੇ 'ਚ ਅਤੇ ਇੱਥੇ ਜਿਹੜਾ ਮੈਚ ਆ ਰੱਸਾ ਕੱਸੀ ਦਾ, ਕੋਟ ਗੁਰੂ ਅਤੇ ਜੀਦਾ ਟੀਮ ਦੇ ਵਿਚਕਾਰ। ਅਤੇ ਇੱਧਰਲੀ ਸਾਈਡ ਹੈਗੀ ਆ ਜੀ ਕੋਟ ਗੁਰੂ ਅਤੇ ਜੀਦਾ, ਅਤੇ ਜੀਦੇ ਵਾਲੇ ਬਾਈ ਲੈ ਗਏ ਖਿੱਚ ਕੇ ਲੈ ਗਏ ਬਾਈ। ਜੀਦੇ ਵਾਲੀ ਟੀਮ ਬਾਈ ਖਿੱਚੀ ਲਈ ਜਾਂਦੀ ਆ ਅਤੇ ਬਹੁਤ ਤਕੜੀ ਟੀਮ ਆ ਇਹ ਵੀ। ਕੋਟ ਗੁਰੂ ਅਤੇ ਜੀਦੇ ਦਾ ਮੈਚ ਆ। ਲੈ ਬਈ ਪਹਿਲਾ ਪੋਲ ਲੈ ਗਏ ਜੀਦੇ ਵਾਲੇ।
ਹੁਣ ਲੱਗੂ ਪਤਾ, ਹੁਣ ਲੱਗੂ ਪਤਾ ਜੋਰ ਲੱਗੇਗਾ। ਇਹ ਪਿੱਛੇ ਪਿੱਛੇ ਨਹੀਂ
ਰੈਫਰੀ ਨੇ ਕਰਤਾ ਇਸ਼ਾਰਾ ਬਈ ਪਾਸਾ ਬਦਲਣ ਲਈ ਅਤੇ ਦੋਨਾਂ ਟੀਮਾਂ ਸਾਈਡ ਚੇਂਜ ਕਰ ਰਹੀਆਂ। ਇੱਕ ਸਾਈਡ ਕੋਟ ਗੁਰੂ ਅਤੇ ਦੂਜੀ ਸਾਈਡ ਜੀਦਾ। ਲਓ ਜੀ, ਹੁਣ ਇੱਧਰਲੀ ਸਾਈਡ ਆ ਗਿਆ ਜੀ ਹੁਣ ਜੀਦਾ ਤੇ ਕੋਟ ਗੁਰੂ ਚਲਾ ਗਿਆ ਦੂਸਰੀ ਵਾਲੀ ਸਾਈਡ। ਰੈਫਰੀ ਵੀ ਪੂਰੀ ਤਿਆਰੀ 'ਚ ਆ। ਲਓ ਜੀ, ਕੋਟ ਗੁਰੂ ਵਾਲਿਆਂ ਨੇ ਵੀ ਖਿੱਚ ਲਈ ਤਿਆਰੀ। ਕੋਟ ਗੁਰੂ ਵਾਲੇ ਵੀ ਪੂਰੀ ਤਿਆਰੀ 'ਚ ਆ। ਤੇ ਲਓ ਜੀ, ਇਹ ਹੋ ਜਾਓ ਬਈ ਰੈਡੀ ਸਾਰੇ। ਲੈ ਵੀ ਜੀਦੇ ਵਾਲਿਓ, ਚੱਕੋ। ਫਸ ਗਏ ਵੀ ਸਿੰਘ, ਉਹ ਲੱਗ ਜੂ ਪਤਾ। ਜੀਦੇ ਵਾਲੇ ਆ ਦੂਜਾ ਪੁਲ ਵੀ ਲੈ ਕੇ ਜਾਂਦੇ ਆ ਕਿ ਨਹੀਂ। ਜ਼ੋਰ ਪੂਰਾ ਲੱਗਿਆ ਵਾ। ਖਿਡਾਰੀ ਬਾਈ ਜੀਦੇ ਵਾਲੇ ਵੀ ਪੂਰੇ ਤਕੜੇ ਆ ਤੇ ਕੋਟ ਗੁਰੂ ਵਾਲੇ ਵੀ ਤਕੜੇ ਆ ਪੂਰੇ ਖਿਡਾਰੀ। ਟੀਮਾਂ ਦੋਨਾਂ ਫਸਵੇਂ ਮੈਚ ਆ। ਜੀਦੇ ਵਾਲਿਆਂ ਦਾ ਵੀ ਪੂਰਾ ਜ਼ੋਰ ਲੱਗਿਆ ਤੇ ਕੋਟ ਗੁਰੂ ਵਾਲਿਆਂ ਦਾ ਵੀ ਪੂਰਾ ਜ਼ੋਰ ਲੱਗਿਆ। ਰੱਸਾ ਖੜਿਆ ਅੜਿਆ ਹਜੇ ਤਾਂ। ਲੈ ਬਈ, ਇਹ ਲੈ ਕੇ ਜਾਣਗੇ ਜੀਦੇ ਵਾਲੇ ਫੇਰ ਐਤਕੀ ਯਾਰ। ਲੈ ਵੀ ਕੋਟ ਵਾਲਿਆਂ ਨੂੰ ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ, ਖਿੱਚੇ ਗਏ। ਇਹ ਜ਼ੋਰ ਬਈ, ਜ਼ੋਰ ਲਗਾ ਕੇ ਲੱਗ ਜੂ ਪਤਾ। ਇਹ ਨਹੀਂ ਬਈ, ਨਹੀਂ ਰੀਸਾਂ ਬਈ ਜੀਦੇ ਵਾਲੇ, ਉਹ ਲੈ ਗਏ ਖਿੱਚ ਕੇ ਬਈ। ਇਹ ਅੜ ਗਏ, ਅੜ ਗਏ ਪੈਰ, ਬਸ ਲਾ ਦਿਓ ਜ਼ੋਰ। ਨਹੀਂ, ਨਹੀਂ, ਨਹੀਂ ਛੱਡਦੇ ਬਈ, ਨਹੀਂ ਛੱਡਦੇ। ਇਹ ਲੈ ਗਏ ਬਈ ਜੀਦੇ ਵਾਲੇ। ਮੈਨੂੰ ਲੱਗਦਾ ਕੋਟ ਵਾਲਿਆਂ ਦਾ ਲੱਗਿਆ ਵਾ ਪੂਰਾ ਜ਼ੋਰ। ਨਹੀਂ ਬਈ, ਲੈ ਗਏ ਜੀਦੇ ਵਾਲੇ ਬਈ, ਲੈ ਗਏ ਜੀਦੇ ਵਾਲੇ। ਠੀਕ ਆ। ਇਹ ਚੋਂ ਬਈ ਕੋਟ ਗੁਰੂ ਤੇ ਜੀਦੇ ਟੀਮ ਵਿੱਚੋਂ ਜੀਦਾ ਜੇਤੂ ਆ ਜੀ।
ਤਾੜੀ ਮਾਰਦੇ ਯਾਰ। ਇਹਦੀ ਜਿਹੜੀ ਪਟਵਾਰੀ ਸਾਹਿਬ ਹੁੰਦੀ ਆ, ਨਹੀਂ ਚੜਾਇਆ ਤਾੜੀ ਮਾਰ ਨੂੰ ਕਿਹਾ।
ਕੋਈ ਨਹੀਂ, ਕੋਈ ਨਹੀਂ, ਆਜੂ ਬਰਾਬਰ ਆਜੂ।
ਮਾਰ ਕੇ ਤਾੜੀ ਫੇਰ ਉਹ ਨਾ ਆਈ ਚੱਲ।
ਬਿਲਕੁਲ ਠੀਕ ਹੈ, ਬਿਲਕੁਲ।
ਇੱਥੇ ਹੋਣੇ ਮੇਰੇ ਜ਼ੋਰ ਦੇ।
ਆਮੀ।
ਬਈ ਬਾਕੀ ਬਾਹਰ, ਪੂਰੀ ਬਾਹਰ।
Go to centre.
ਓ ਬਾਈ, ਪਿੱਛੇ ਹੋ ਜਾ, ਬਾਕੀ ਪਿੱਛੇ ਹੋ ਜਾ ਥੋੜਾ ਥੋੜਾ।
ਰੱਸਾ ਦਿਓ, ਰੱਸਾ ਦਿਓ।
ਪਿੱਛੇ ਹੋ ਜਾ, ਪਿੱਛੇ ਦੀ ਸਾਈਡ ਛੱਡ ਦਿਓ ਖਾਲੀ।
ਰੱਸਾ ਦਿਓ। ਤੇ
ਹੁਣ ਲੱਗੂ ਪਤਾ, ਹੁਣ ਲੱਗੂ ਪਤਾ ਜ਼ੋਰ ਲੱਗੇਗਾ। ਇਹ ਪਿੱਛੇ ਪਿੱਛੇ ਨਹੀਂ ਬਾਈ, ਪਿਛਾਂ ਨੂੰ, ਪਿਛਾਂ ਨੂੰ।
ਓ ਲਾ ਯਾਰ।
ਉਹ ਬੱਲੇ ਬੱਲੇ, ਨਿਕਲੂ ਮੇਰੇ ਖਾਣੀ, ਇੱਥੇ ਨਹੀਂ ਮੁੱਕਦੀ ਕਹਾਣੀ।
ਬਹੁਤ ਸੋਹਣੇ, ਬਹੁਤ ਸੋਹਣੇ। ਤਾੜੀ ਮਾਰੋ, ਤਾੜੀ। ਤਾੜੀ ਲਾ ਕੇ, ਜ਼ੋਰ ਲਾ ਕੇ। ਉਹ ਬੱਲੇ ਸੋਹਣੇ, ਬੱਲੇ ਸੋਹਣੇ।
ਓਏ ਮੋੜ। ਓਏ ਖਾਲ ਮੋੜਾ ਮੋੜਾ। ਲਾ ਲਾ। ਖੱਡਾ ਲਾ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਓ ਗਿਆ, ਗਿਆ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ। ਗਿਆ, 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 ਗਿਆ। ਖੱਡਾ ਲਾ। ਚੱਲ, ਚੱਲ।
ਬਾਹਰ ਹੋ ਗਏ, ਬਾਹਰ ਹੋ ਗਏ, ਦੋ ਬਾਹਰ ਹੋ ਗਏ, ਉਹ ਆਈ ਜਾਂਦੇ ਆ। ਕਿਤੇ ਲੂਜ਼ ਮੋਸ਼ਨ ਬੰਦ ਨਾ ਹੋਵੇ, ਰਹਿਣ ਦੇ। ਬਾਈ ਜੀ ਬਾਹਰ। ਬਹੁਤ ਸੋਹਣੇ, ਬਹੁਤ ਸੋਹਣੇ।
ਥੱਲੇ ਨਹੀਂ ਬੈਠਣਾ ਬਾਈ ਓਏ, ਥੱਲੇ ਬਹਿ ਗਿਆ, ਬਹਿ ਗਿਆ, ਥੱਲੇ ਬਹਿ ਗਿਆ, ਉਹ ਬਹਿ ਗਿਆ, ਥੱਲੇ ਹੱਥ ਲਾਈ ਜਾਂਦਾ ਬੈਠਾ। ਉਹ ਥੱਲੇ ਬੈਠਿਆ, ਥੱਲੇ ਬੈਠਿਆ। ਉਹ ਥੱਲੇ।
ਤਲਵੰਡੀ 2 ਤੇ ਖੋਖਰ। ਤਲਵੰਡੀ 2 ਤੇ ਖੋਖਰ।
Rope to center.
ਬਾਕੀ ਬਾਹਰ। ਬਹੁਤ ਵਧੀਆ।
ਜੇ ਆਪਾਂ ਪਿੱਛੇ ਹੋ ਕੇ ਦੇਖੋ, ਸਾਰੇ ਦਿਖੇ।